Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਦੋਸਤੋ ਕਰਾਂਗੇ ਅੱਜ ਜਮਜਮਾ ਤੋਪ ਦੇ ਬਾਰੇ। ਜਮਜਮਾ ਤੋਪ ਜਿਹਨੇ ਮੁਲਤਾਨ ਤੇ ਕਬਜ਼ੇ ਲਈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ singh ਦੀ ਲੜਾਈ ਦੇ ਵਿੱਚ ਮਦਦ ਕੀਤੀ ਸੀ। ਸੋ ਵੀਡੀਓ ਬਹੁਤ ਹੀ ਦਿਲਚਸਪ ਹੈ, ਇਹਨੂੰ ਸਾਰਿਆਂ ਨੂੰ ਸੁਣਿਓ ਧਿਆਨ ਨਾਲ ਤੇ ਅੱਗੇ ਵੀ ਸ਼ੇਅਰ ਕਰਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਪਾਕਿਸਤਾਨ ਦੇ ਪੰਜਾਬ ਸੂਬੇ ਦੇ ਸ਼ਹਿਰ ਮੁਲਤਾਨ ਵਿੱਚ ਬਹਾਉਦੀਨ ਜ਼ਕਾਰੀਆ ਦੇ ਮਜ਼ਾਰ ਦੇ ਅੰਦਰੂਨੀ ਦਰਵਾਜ਼ੇ ਦੇ ਬਾਹਰ ਮੌਜੂਦ ਕੁਝ ਕੁ ਕਬਰਾਂ ਵਿੱਚੋਂ ਇੱਕ ਮੁਜ਼ੱਫਰ ਖਾਨ ਸਦੋਜ਼ਈ ਦੀ ਵੀ ਹੈ, ਜੋ 1757 ਤੋਂ 1818 ਈਸਵੀ ਤੱਕ ਮੁਲਤਾਨ ਦਾ ਰਾਜਾ ਸੀ। ਪਾਲ ਓਲਡਫੀਲਡ ਇਹਨੇ Victoria Crosses on the Western Front ਇਸ ਕਿਤਾਬ 'ਚ ਲਿਖਿਆ ਕਿ 5000 ਸਾਲ ਪੁਰਾਣਾ ਸ਼ਹਿਰ ਮੁਲਤਾਨ ਮੱਧਕਾਲੀ ਇਸਲਾਮੀ ਹਿੰਦੁਸਤਾਨ ਵਿੱਚ ਇੱਕ ਅਹਿਮ ਵਪਾਰਕ ਕੇਂਦਰ ਸੀਗਾ। ਇਤਿਹਾਸਕ ਬਿਰਤਾਂਤਾਂ ਦੇ ਅਨੁਸਾਰ 11ਵੀਂ ਤੇ 12ਵੀਂ ਸਦੀ ਵਿੱਚ ਮੁਲਤਾਨ ਵਿੱਚ ਕਈ ਸੂਫੀ ਬਜ਼ੁਰਗ ਆਏ ਤੇ ਇਸ ਕਾਰਨ ਇਹਨੂੰ ਔਲੀਆਂ ਦਾ ਸ਼ਹਿਰ ਵੀ ਕਿਹਾ ਜਾਂਦਾ ਸੀ। ਅੱਜ ਵੀ ਇੱਥੇ ਕਈ ਸੂਫੀਆਂ ਦੇ ਮਜ਼ਾਰ ਮੌਜੂਦ ਨੇ, ਉਹਨਾਂ ਵਿੱਚੋਂ ਇੱਕ ਹਜ਼ਰਤ ਬਹਾਉਦੀਨ ਜ਼ਕਾਰੀਆ ਦਾ ਮਜ਼ਾਰ ਵੀ ਹੈ। ਮੁਗਲਾਂ ਨੇ 1557 ਈਸਵੀ 'ਚ ਮੁਲਤਾਨ ਸ਼ਹਿਰ ਤੇ ਕਬਜ਼ਾ ਕੀਤਾ। ਇਸ ਤੋਂ ਬਾਅਦ 200 ਸਾਲਾਂ ਤੱਕ ਇਸ ਸ਼ਹਿਰ ਵਿੱਚ ਖੁਸ਼ਹਾਲੀ ਅਤੇ ਸ਼ਾਂਤੀ ਰਹੀ। ਹੁਣ ਇਸ ਸਮੇਂ ਦੌਰਾਨ ਇਹ ਖੇਤੀਬਾੜੀ ਤੇ ਵਪਾਰ ਦਾ ਇੱਕ ਮਹੱਤਵਪੂਰਨ ਕੇਂਦਰ ਬਣ ਗਿਆ। ਤਾਂ ਦੋਸਤੋ, ਆਪਣੀ ਕਿਤਾਬ A Brief History of the Sikhs ਇਹਦੇ ਵਿੱਚ ਦਵਿੰਦਰ singh ਮਾਂਗਟ ਲਿਖਦੇ ਆ ਕਿ ਸਿੰਧ, ਚਨਾਬ, ਰਾਵੀ ਅਤੇ ਸਤਲੁਜ ਦਰਿਆਵਾਂ ਕਾਰਨ ਹਰੀ ਭਰੀ ਰਹਿਣ ਵਾਲੀ ਮੁਲਤਾਨ ਦੀ ਜ਼ਮੀਨ ਬਹੁਤ ਉਪਜਾਊ ਸੀ, ਜਿਸ ਤੋਂ ਸਾਲਾਨਾ 13 ਲੱਖ ਰੁਪਏ ਤੋਂ ਵੱਧ ਆਮਦਨ ਹੁੰਦੀ ਸੀ। ਇਸ ਤੋਂ ਇਲਾਵਾ ਇਹ ਸ਼ਹਿਰ ਕਈ ਦੇਸ਼ਾਂ ਤੋਂ ਸਮਾਨ ਅਤੇ ਘੋੜਿਆਂ ਦੇ ਵਪਾਰ ਲਈ ਇੱਕ ਮਹੱਤਵਪੂਰਨ ਕੇਂਦਰ ਸੀ। ਮੁਲਤਾਨ ਦਾ ਰੇਸ਼ਮ ਉਦਯੋਗ ਜਿਹੜਾ ਇਹ ਆਪਣੀ ਕਾਰੀਗਰੀ ਅਤੇ ਚੰਗੀ ਗੁਣਵੱਤਾ ਲਈ ਮਸ਼ਹੂਰ ਸੀ। ਬੁਖਾਰਾ ਤੋਂ ਵਿਕਰੀ ਲਈ ਰੇਸ਼ਮ ਦੇ ਧਾਗੇ ਇੱਥੇ ਲਿਆਂਦੇ ਜਾਂਦੇ ਸਨ। ਇੱਥੇ ਉਹਨਾਂ ਤੋਂ ਕੱਪੜੇ ਤਿਆਰ ਕੀਤੇ ਜਾਂਦੇ ਸੀ ਤੇ ਉਹਨਾਂ ਨੂੰ ਪੂਰੇ ਦੇਸ਼ ਮਾ ਵੇਚਿਆ ਜਾਂਦਾ ਸੀ। ਹਰ ਸਾਲ ਮੁਲਤਾਨ 'ਚ 40,000 ਮੀਟਰ ਰੇਸ਼ਮ ਦਾ ਕੱਪੜਾ ਤਿਆਰ ਕੀਤਾ ਜਾਂਦਾ ਸੀ ਅਤੇ ਇਸ ਅਥਾਹ ਦੌਲਤ ਦੇ ਕਾਰਨ ਇਹਨੇ ਲੁਟੇਰਿਆਂ ਨੂੰ ਵੀ ਆਕਰਸ਼ਿਤ ਕੀਤਾ। ਫਕੀਰ ਸੈਯਦ ਇਜਾਜ਼ ਉਦੀਨ ਇੱਕ ਕਿਤਾਬ ਜ਼ਬਦਤੁਲ ਅਖਬਾਰ ਇਹਦੀ ਸਮੀਖਿਆ ਕਰਦਾ ਹੋਇਆ ਲਿਖਦਾ ਕਿ 1759 ਈਸਵੀ 'ਚ ਮਰਾਠਿਆਂ ਨੇ ਮੁਲਤਾਨ ਨੂੰ ਜੰਮ ਕੇ ਲੁੱਟਿਆ। ਇਹਦੇ ਬਾਵਜੂਦ ਇੱਥੇ ਇੰਨੀ ਦੌਲਤ ਬਚੀ ਸੀ ਕਿ ਇਹਨੇ ਸਿੱਖਾਂ ਨੂੰ ਵੀ ਆਪਣੇ ਵੱਲ ਖਿੱਚਿਆ।
ਈਦ ਵਾਲੇ ਦਿਨ 27 ਦਸੰਬਰ 1772 ਨੂੰ ਭੰਗੀ ਮਿਸਲ ਦੇ ਸਿੱਖਾਂ ਨੇ ਮੁਲਤਾਨ ਦੇ ਕਿਲ੍ਹੇ ਤੇ ਕਬਜ਼ਾ ਕਰ ਲਿਆ, ਜਦੋਂ ਇਹਦਾ ਗਵਰਨਰ ਅਤੇ ਉਹਦੀ ਫੌਜ ਈਦ ਦੀ ਨਮਾਜ਼ ਅਦਾ ਕਰਨ ਵਿੱਚ ਬਿਜੀ ਸੀ। ਮੁਲਤਾਨ 1780 ਤੱਕ ਉਹਨਾਂ ਦੇ ਕਬਜ਼ੇ ਵਿੱਚ ਰਿਹਾ। ਇਸ ਤੋਂ ਬਾਅਦ ਅਫਗਾਨ ਹਮਲਾਵਰ ਤੈਮੂਰ ਸ਼ਾਹ ਦੁਰਾਨੀ ਨੇ ਫੌਜ ਨਾਲ ਕਿਲ੍ਹੇ ਤੇ ਹਮਲਾ ਕੀਤਾ ਤੇ ਨੌਜਵਾਨ ਅਫਗਾਨ ਨਵਾਬ ਮੁਜ਼ੱਫਰ ਖਾਨ ਸਦੋਜਈ ਇਹਦੀ ਮਦਦ ਨਾਲ ਉੱਥੇ ਹੀ ਫੌਜ ਨੂੰ ਹਰਾ ਦਿੱਤਾ। ਅਗਲੇ 38 ਸਾਲਾਂ ਤੱਕ ਮੁਜ਼ੱਫਰ ਖਾਨ ਨੇ ਮੁਲਤਾਨ ਤੇ ਵਧੀਆ ਰਾਜ ਕੀਤਾ। 19ਵੀਂ ਸਦੀ ਦੀ ਸ਼ੁਰੂਆਤ ਵਿੱਚ ਲਾਹੌਰ ਵਿੱਚ ਸ਼ਾਸਨ ਕਰ ਰਹੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਇਹਦੀਆਂ ਨਜ਼ਰਾਂ ਮੁਲਤਾਨ ਤੇ ਟਿਕੀਆਂ ਹੋਈਆਂ ਸਨ। ਤਾਂ ਦੋਸਤੋ, ਸ਼ੇਰੇ ਪੰਜਾਬ ਨੇ ਜਿਨ੍ਹਾਂ ਇਲਾਕਿਆਂ ਤੇ ਕਬਜ਼ਾ ਕੀਤਾ ਸੀ, ਉਹ ਪਹਿਲਾਂ ਉਹਨਾਂ ਦੇ ਅਧੀਨ ਸਨ ਅਤੇ ਟੈਕਸ ਦਿੰਦੇ ਸੀ, ਭਾਵੇਂ ਉਹ ਸਿੱਖ ਸਨ ਜਾਂ ਗੈਰ ਸਿੱਖ, ਮੈਦਾਨੀ ਜਾਂ ਪਹਾੜੀ। ਉਦਾਹਰਨ ਵਜੋਂ ਖੁਸ਼ਾਬ, ਸਾਹੀਵਾਲ, ਝੰਗ, ਮਨਕੇਰਾ ਦੇ ਸ਼ਾਸਕ ਆਪਣੇ ਇਲਾਕਿਆਂ ਤੇ ਰਣਜੀਤ ਸਿੰਘ ਦੇ ਕਬਜ਼ੇ ਤੋਂ ਪਹਿਲਾਂ ਕਈ ਸਾਲਾਂ ਤੱਕ ਟੈਕਸ ਅਦਾ ਕਰਦੇ ਆ ਰਹੇ ਸਨ। ਅਕਸਰ ਇੱਦਾਂ ਹੁੰਦਾ ਸੀ ਕਿ ਸ਼ੇਰੇ ਪੰਜਾਬ ਟੈਕਸ ਦੀ ਰਕਮ ਵਧਾਉਂਦੇ ਰਹਿੰਦੇ ਅਤੇ ਟੈਕਸ ਦੀ ਰਕਮ ਇੰਨੀ ਜ਼ਿਆਦਾ ਹੋ ਜਾਂਦੀ ਸੀ ਕਿ ਇਹ ਉਹਨੂੰ ਅਦਾ ਕਰਨ ਦੀ ਸਥਿਤੀ ਵਿੱਚ ਨਹੀਂ ਹੁੰਦੇ ਸਨ ਜਾਂ ਉਹ ਇਹਨੂੰ ਅਦਾ ਕਰਨ ਤੋਂ ਇਨਕਾਰ ਕਰ ਦਿੰਦੇ ਸਨ। ਇਸ ਤੋਂ ਬਾਅਦ ਫਿਰ ਇੱਕ ਇੱਦਾਂ ਦੇ ਹਾਲਾਤ ਬਣਦੇ ਸੀ ਜੋ ਉਸ ਇਲਾਕੇ ਤੇ ਕਬਜ਼ਾ ਕਰਨ ਦਾ ਇੱਕ ਬਹਾਨਾ ਵੀ ਬਣਦੇ ਸੀ। ਮੁਲਤਾਨ ਦੇ ਗਵਰਨਰ ਨੇ ਵੀ ਕਰੀਬ ਇੱਕ ਦਹਾਕੇ ਤੱਕ ਉਹਨਾਂ ਨੂੰ ਟੈਕਸ ਦਿੱਤਾ ਸੀਗਾ। ਇਸ ਬਾਰੇ ਜਿਹੜੀ ਜਾਣਕਾਰੀ ਹੈ The History of the Sikhs ਵਿੱਚ ਦਿੱਤੀ ਗਈ ਹੈ। ਸ਼ੇਰੇ ਪੰਜਾਬ ਨੇ ਮੁਲਤਾਨ ਤੇ 7 ਵਾਰ ਹਮਲਾ ਕੀਤਾ ਸੀ। ਪਹਿਲਾ ਹਮਲਾ 1802 ਈਸਵੀ 'ਚ ਹੋਇਆ ਸੀ, ਜਿਸ ਤੇ ਨਵਾਬ ਮੁਜ਼ੱਫਰ ਖਾਨ ਨੇ ਉਹਨਾਂ ਦੇ ਅਧੀਨ ਰਹਿਣ ਅਤੇ ਟੈਕਸ ਦੇਣ ਦਾ ਵਾਅਦਾ ਕੀਤਾ ਸੀ। 1805 ਵਿੱਚ ਦੂਜੇ ਹਮਲੇ ਤੇ ਵੀ ਤੋਹਫੇ ਅਤੇ 70,000 ਰੁਪਏ ਦਿੱਤੇ ਗਏ। ਤੀਜਾ ਹਮਲਾ 1807 ਵਿੱਚ ਝੰਗ ਦੇ ਸ਼ਾਸਕ ਅਹਿਮਦ ਖਾਨ ਸਿਆਲ ਦੇ ਉਕਸਾਉਣ ਤੇ ਹੋਇਆ ਸੀ, ਪਰ ਘੇਰਾਬੰਦੀ ਟੈਕਸ ਅਤੇ ਘੋੜੇ ਦੇ ਕੇ ਖਤਮ ਕਰ ਦਿੱਤੀ ਗਈ ਸੀ। 1810 ਵਿੱਚ ਚੌਥੇ ਹਮਲੇ ਵਿੱਚ ਭਾਰੀ ਲੜਾਈ ਤੋਂ ਬਾਅਦ ਨਵਾਬ ਨੇ 1,80,000 ਰੁਪਏ ਅਤੇ 20 ਘੋੜੇ ਦਿੱਤੇ ਤੇ ਸਾਲਾਨਾ ਟੈਕਸ ਦੇਣ ਦੇ ਵਾਅਦੇ ਤੇ ਸ਼ਾਂਤੀ ਬਣਾਈ। ਪੰਜਵਾਂ ਹਮਲਾ 1812 ਵਿੱਚ ਟੈਕਸ ਦੇਣ ਦੇ ਵਾਅਦੇ ਤੇ ਖਤਮ ਹੋਇਆ। ਛੇਵਾਂ ਹਮਲਾ 1815 ਵਿੱਚ ਟੈਕਸ ਵਿੱਚ ਦੇਰੀ ਕਾਰਨ ਹੋਇਆ, ਜਿਹਦੇ 'ਚ ਨਵਾਬ ਨੂੰ 2 ਲੱਖ ਰੁਪਏ ਵੱਖਰੇ ਤੌਰ ਤੇ ਦੇਣੇ ਪਏ। 1816 ਅਤੇ 1817 ਵਿੱਚ ਟੈਕਸ ਭੁਗਤਾਨ ਜਾਰੀ ਰਿਹਾ, ਪਰ ਨਵਾਬ ਨੇ ਅੰਤ ਵਿੱਚ ਲਗਾਤਾਰ ਵਿੱਤੀ ਦਬਾਅ ਕਾਰਨ ਫੌਜੀ ਵਿਰੋਧ ਦੀ ਤਿਆਰੀ ਸ਼ੁਰੂ ਕਰਤੀ। 1818 ਈਸਵੀ ਦੇ ਸ਼ੁਰੂ ਵਿੱਚ ਸ਼ੇਰੇ ਪੰਜਾਬ ਨੇ ਮੁਲਤਾਨ ਤੇ ਆਪਣਾ ਆਖਰੀ ਹਮਲਾ ਕੀਤਾ।
ਤਾਂ ਦੋਸਤੋ, ਜਨਵਰੀ 1818 ਤੱਕ ਸਿੱਖ ਰਾਜ ਨੇ ਲਾਹੌਰ ਤੋਂ ਮੁਲਤਾਨ ਤੱਕ ਰਸਦ ਦੀ ਇੱਕ ਵਿਆਪਕ ਵਿਵਸਥਾ ਕਰ ਲਈ ਸੀ, ਜਿਹਦੇ ਤਹਿਤ ਜੇਹਲਮ, ਚਨਾਬ ਅਤੇ ਰਾਵੀ ਦਰਿਆਵਾਂ ਤੇ ਕਿਸ਼ਤੀਆਂ ਰਾਹੀਂ ਸਮਾਨ ਪਹੁੰਚਾਇਆ ਜਾਂਦਾ ਸੀ। ਰਾਣੀ ਰਾਜ ਕੌਰ, ਜਿਹਨੂੰ ਕਿ ਮਾਈ ਨਕੈਣ ਕਿਹਾ ਜਾਂਦਾ, ਇਹਨੂੰ ਖਾਣਾ ਪੀਣਾ ਤੇ ਹਥਿਆਰਾਂ ਦੀ ਸਪਲਾਈ ਦੀ ਕਮਾਨ ਸੌਂਪੀ ਗਈ ਸੀਗੀ। ਉਹ ਖੁਦ ਕੋਟ ਕਮਾਲੀਆ ਨੂੰ ਘੋੜਿਆਂ, ਅਨਾਜ ਅਤੇ ਬਾਰੂਦ ਦੀਆਂ ਖੇਪਾਂ ਭੇਜਦੀ ਸੀ, ਜੋ ਕਿ ਲਾਹੌਰ ਅਤੇ ਮੁਲਤਾਨ ਦੇ ਵਿਚਕਾਰ ਹੈ। ਹੁਣ ਹੈਨਰੀ ਥੋਬੀ ਪ੍ਰਿੰਸੇਪ ਇਹ ਆਪਣੀ ਕਿਤਾਬ Origins of the Sikh Power in the Punjab, ਇਹਦੇ 'ਚ ਲਿਖਦਾ ਕਿ ਜ਼ਬਰਦਸਤੀ ਲੁੱਟ ਅਤੇ ਤਬਾਹੀ ਕਾਰਨ ਮੁਲਤਾਨ ਦੇ ਸਰੋਤ ਹਰ ਸਾਲ ਘੱਟ ਹੁੰਦੇ ਜਾ ਰਹੇ ਸਨ। ਮਹਾਰਾਜਾ ਰਣਜੀਤ ਸਿੰਘ ਨੂੰ ਆਸ ਸੀ ਕਿ ਮੁਜ਼ੱਫਰ ਖਾਨ ਦੀ ਰੱਖਿਆ ਤਿਆਰੀ ਦੇ ਸਾਧਨ ਹੁਣ ਇੰਨੇ ਘੱਟ ਹੋ ਗਏ ਨੇ ਕਿ ਸ਼ਹਿਰ ਅਤੇ ਕਿਲ੍ਹਾ ਆਸਾਨੀ ਨਾਲ ਜਿੱਤਿਆ ਜਾ ਸਕਦਾ। ਪਰ ਇਸ ਮੁਹਿੰਮ ਤੋਂ ਪਹਿਲਾਂ ਸ਼ੇਰੇ ਪੰਜਾਬ ਨੇ ਝੰਗ ਦੇ ਸਾਬਕਾ ਸ਼ਾਸਕ ਅਹਿਮਦ ਖਾਨ ਸਿਆਲ ਨੂੰ ਰਿਹਾ ਕਰ ਦਿੱਤਾ, ਜੋ 9 ਮਹੀਨਿਆਂ ਤੋਂ ਉਹਦੀ ਕੈਦ ਵਿੱਚ ਸੀ। ਉਹਨੂੰ ਰਹਿਣ ਲਈ ਇੱਕ ਛੋਟੀ ਜਿਹੀ ਜਾਇਦਾਦ ਵੀ ਦਿੱਤੀ ਗਈ ਸੀਗੀ। ਸ਼ੇਰੇ ਪੰਜਾਬ ਦਾ ਉੱਤਰਾਧਿਕਾਰੀ ਰਾਜਕੁਮਾਰ ਖੜਕ ਸਿੰਘ, ਇਹਨੂੰ ਇਸ ਮੁਹਿੰਮ ਦੀ ਕਮਾਨ ਸਤਹੀ ਪੱਧਰ ਤੇ ਦਿੱਤੀ ਗਈ, ਜਦੋਂ ਕਿ ਦੀਵਾਨ ਚੰਦ ਨੂੰ ਵਿਹਾਰਕ ਕਮਾਨ ਸੌਂਪੀ ਗਈ। ਉਹ ਆਪਣੀ ਯੋਗਤਾ ਅਤੇ ਮਿਹਨਤ ਨਾਲ ਇਸ ਛੋਟੇ ਅਹੁਦੇ ਤੋਂ ਉੱਭਰ ਕੇ ਤੋਪਖਾਨੇ ਦਾ ਕਮਾਂਡਰ ਬਣ ਗਿਆ ਸੀ। ਪਰ ਕਿਉਂਕਿ ਜਗੀਰਦਾਰ ਕੱਲ੍ਹ ਦਾ ਆਇਆ ਹੋਇਆ ਆਦਮੀ ਕਹਿ ਕੇ ਉਹਨਾਂ ਦੇ ਅਧੀਨ ਰਹਿਣ ਤੋਂ ਝਿਜਕ ਰਹੇ ਸੀ, ਇਸ ਲਈ ਸ਼ੇਰੇ ਪੰਜਾਬ ਨੇ ਰਾਜਕੁਮਾਰ ਨੂੰ, ਖੜਕ ਸਿੰਘ ਨੂੰ ਰਸਮੀ ਤੌਰ ਤੇ ਸਿਪਾਹ ਸਲਾਰ ਬਣਾ ਕੇ ਸਭ ਦੀ ਅਗਵਾਈ ਦਾ ਹੱਲ ਕੱਢ ਲਿਆ। ਰਾਵੀ ਅਤੇ ਚਨਾਬ 'ਚ ਮੌਜੂਦ ਸਾਰੀਆਂ ਬੇੜੀਆਂ ਫੌਜੀ ਰਸਦ ਤੇ ਸਾਮਾਨ ਲੈ ਕੇ ਜਾਣ ਲਈ ਗਈਆਂ ਅਤੇ ਜਨਵਰੀ 1818 'ਚ ਫੌਜ ਨੇ ਕੂਚ ਕੀਤਾ। ਮੁਜ਼ੱਫਰ ਖਾਨ ਤੋਂ ਇੱਕ ਵੱਡੀ ਨਕਦੀ ਦੀ ਮੰਗ ਕੀਤੀ ਗਈ। ਉਹਦੇ ਪੰਜ ਸਭ ਤੋਂ ਵਧੀਆ ਘੋੜੇ ਮੰਗੇ ਗਏ। ਜਦੋਂ ਇਹ ਮੰਗ ਤੁਰੰਤ ਪੂਰੀ ਨਹੀਂ ਹੋਈ ਤਾਂ ਮੁਜ਼ੱਫਰਗੜ੍ਹ ਅਤੇ ਖਾਗੜ ਦੇ ਕਿਲ੍ਹਿਆਂ ਤੇ ਹਮਲਾ ਕਰਕੇ ਉਹਨਾਂ ਉੱਤੇ ਕਬਜ਼ਾ ਕਰ ਲਿਆ ਗਿਆ। ਫਰਵਰੀ ਵਿੱਚ ਮੁਲਤਾਨ ਸ਼ਹਿਰ ਨੂੰ ਵੀ ਆਪਣੇ ਕਬਜ਼ੇ 'ਚ ਲੈ ਲਿਆ ਗਿਆ ਔਰ ਸ਼ਹਿਰ ਦੇ ਕਿਲ੍ਹੇ ਨੂੰ ਬਿਨਾਂ ਕਿਸੇ ਜਾਨੀ ਨੁਕਸਾਨ ਦੇ ਘੇਰ ਲਿਆ ਗਿਆ। ਸਿੱਖ ਫੌਜ ਨੇ ਇਹ ਘੇਰਾਬੰਦੀ ਬਿਨਾਂ ਕਿਸੇ ਠੋਸ ਰਣਨੀਤੀ ਤੇ ਕੀਤੀ। ਕਿਲ੍ਹੇ ਦੇ ਸਾਰੇ ਪਾਸਿਆਂ ਤੋਂ ਤੋਪਾਂ ਨਾਲ ਅੰਨ੍ਹੇਵਾਹ ਫਾਇਰਿੰਗ ਕੀਤੀ ਜਾ ਰਹੀ ਸੀ, ਪਰ ਕਿਲ੍ਹੇ ਦੇ ਅੰਦਰ ਸਾਧਨਾਂ ਦੀ ਇੰਨੀ ਘਾਟ ਸੀ ਕਿ ਇਸ ਹਮਲੇ ਦੇ ਬਾਵਜੂਦ ਲਗਾਤਾਰ ਗੋਲਾਬਾਰੀ ਕਾਰਨ ਕਿਲ੍ਹਾ ਕਈ ਥਾਵਾਂ ਤੋਂ ਟੁੱਟ ਗਿਆ ਔਰ ਇਹਦਾ ਉੱਪਰਲਾ ਹਿੱਸਾ ਲਗਭਗ ਬਰਬਾਦ ਹੋ ਗਿਆ। ਸਿੱਖ ਐਨਸਾਈਕਲੋਪੀਡੀਆ 'ਚ ਇਹਦੇ ਬਾਰੇ ਲਿਖਿਆ ਗਿਆ ਕਿ ਕਿਲ੍ਹਾ ਲਾਹੌਰ ਦਰਬਾਰ ਦੀਆਂ ਫੌਜਾਂ ਨਾਲ ਘਿਰਿਆ ਹੋਇਆ ਸੀ। ਜਨਰਲ ਇਲਾਹੀ ਬਖਸ਼ ਦੀਆਂ ਤੋਪਾਂ ਇੱਕ ਮਹੀਨੇ ਤੋਂ ਵੱਧ ਸਮੇਂ ਤੱਕ ਕਿਲ੍ਹੇ ਦੀਆਂ ਕੰਧਾਂ ਤੇ ਗੋਲਾਬਾਰੀ ਕਰਦੀਆਂ ਰਹੀਆਂ, ਪਰ ਉਹ ਕੰਧਾਂ ਨੂੰ ਤੋੜ ਨਹੀਂ ਸਕੀਆਂ। ਫਿਰ ਅਪ੍ਰੈਲ ਦੇ ਵਿੱਚ ਜਮਜਮਾ ਤੋਪ ਲਿਆਂਦੀ ਗਈ। ਇਹਦੇ 'ਚ ਲਿਖਿਆ ਕਿ ਇਸ ਤੋਪ ਨੇ ਹਰ ਵਾਰ 80 ਪੌਂਡ ਭਾਰ ਦਾ ਇੱਕ ਲੋਹੇ ਦਾ ਗੋਲਾ ਸੁੱਟਿਆ ਤੇ ਇਹਦੇ ਨਾਲ ਵੱਡੀਆਂ ਤਰੇੜਾਂ ਪੈ ਗਈਆਂ ਕੰਧਾਂ 'ਚ।
ਜਦੋਂ ਦੁਸ਼ਮਣ ਹੋਰ ਤਰੇੜਾਂ ਨੂੰ ਬੰਦ ਕਰਨ ਮਾ ਰੁੱਝਿਆ ਹੋਇਆ ਸੀ ਤਾਂ ਨਿਹੰਗ ਸਿੰਘਾਂ ਨੇ, ਜੋ ਕਿ ਅਕਾਲੀ ਫੂਲਾ ਸਿੰਘ ਦੀ ਫੌਜ ਸੀ, ਇਹਨਾਂ ਦੇ ਇੱਕ ਗਰੁੱਪ ਨੇ ਗੁਪਤ ਰੂਪ ਦੇ ਵਿੱਚ ਇਸ ਤੋਪ ਨੂੰ ਕਿਲ੍ਹੇ ਦੀ ਕੰਧ ਦੇ ਨੇੜੇ ਪਹੁੰਚਾ ਦਿੱਤਾ। ਤੋਪ ਨੇ ਕੰਧ ਵਿੱਚ ਇੱਕ ਛੇਕ ਤਾਂ ਕਰਤਾ, ਪਰ ਇਹਦਾ ਇੱਕ ਪਹੀਆ ਟੁੱਟ ਗਿਆ, ਜਿਹਦੇ ਕਾਰਨ ਇਹ ਸਹਾਰੇ ਤੋਂ ਬਿਨਾਂ ਸਹੀ ਦਿਸ਼ਾ ਵਿੱਚ ਗੋਲਾ ਨਹੀਂ ਸੁੱਟ ਸਕਦੀ ਸੀ, ਕਿਉਂਕਿ ਲਗਾਤਾਰ ਗੋਲੀਬਾਰੀ ਕਰਕੇ ਜਿਹੜਾ ਛੇਕ ਸੀ ਉਹਨੂੰ ਵੱਡਾ ਕਰਨਾ ਜ਼ਰੂਰੀ ਸੀ। ਇਸ ਲਈ ਸਿੱਖ ਸਿਪਾਹੀ ਤੋਪ ਨੂੰ ਸਹਾਰਾ ਦੇਣ ਲਈ ਕਿਸਮਤੀ ਲਈ ਇੱਕ ਦੂਜੇ ਨਾਲ ਲੜਨ ਲੱਗ ਪਏ। ਕਈ ਲੋਕ ਤੋਪ ਦੇ ਟਕਰਾਅ ਨਾਲ ਮਾਰੇ ਗਏ, ਪਰ ਤੋਪ ਗੋਲਾਬਾਰੀ ਕਰਦੀ ਰਹੀ ਤੇ ਇਹਨੇ ਕਿਲ੍ਹੇ ਦੀ ਕੰਧ ਵਿੱਚ ਇੱਕ ਵੱਡਾ ਛੇਕ ਬਣਾ ਦਿੱਤਾ। ਹੁਣ ਸਿੱਖ ਸੈਨਿਕਾਂ ਵੱਲੋਂ ਇੱਕ ਅਚਾਨਕ ਹਮਲਾ ਹੋਇਆ। ਮਈ 'ਚ ਸਿੱਖ ਫੌਜ ਦੀ ਪਹੁੰਚ ਰੱਖਿਆ ਦੀਵਾਰ ਤੋਂ ਪਹਿਲਾਂ ਖਾਈ ਤੇ ਪਹੁੰਚ ਗਈ ਤੇ ਫੌਜ ਹਮਲੇ ਲਈ ਬੇਤਾਬ ਹੋ ਗਈ। ਪਰ ਸ਼ੇਰੇ ਪੰਜਾਬ, ਜੋ ਮੌਕੇ ਤੇ ਮੌਜੂਦ ਨਹੀਂ ਸੀ, ਇਹਨੇ ਕਿਸੇ ਵੀ ਕਿਸਮ ਦਾ ਜੋਖਮ ਨਾ ਲੈਣ ਦਾ ਹੁਕਮ ਦਿੱਤਾ। ਉਹ ਘੇਰਾਬੰਦੀ ਸੰਬੰਧੀ ਸਾਰੇ ਫੈਸਲੇ ਖੁਦ ਲੈਂਦਾ ਹੁੰਦਾ ਸੀ ਔਰ ਉਹਨਾਂ ਨੇ ਨਵਾਬ ਮੁਜ਼ੱਫਰ ਖਾਨ ਨੂੰ ਵਾਰ-ਵਾਰ ਪ੍ਰਸਤਾਵ ਦਿੱਤਾ ਕਿ ਜੇਕਰ ਉਹ ਆਤਮ ਸਮਰਪਣ ਕਰ ਦਿੰਦਾ ਤਾਂ ਉਹਨੂੰ ਜਗੀਰ ਦਿੱਤੀ ਜਾਊਗੀ, ਪਰ ਮੁਜ਼ੱਫਰ ਖਾਨ ਆਖਰੀ ਸਾਹ ਤੱਕ ਲੜਨ ਲਈ ਤਿਆਰ ਦਿਖਾਈ ਦਿੱਤਾ। ਇਸੇ ਦੌਰਾਨ 2 ਜੂਨ ਨੂੰ ਇੱਕ ਅਕਾਲੀ ਸਿਪਾਹੀ ਸਾਧੂ ਸਿੰਘ ਨੇ ਕੁਝ ਕੁ ਸਾਥੀਆਂ ਨੂੰ ਨਾਲ ਲੈ ਕੇ ਬਿਨਾਂ ਕਿਸੇ ਹੁਕਮ ਤੇ ਹੱਲਾ ਕਰਤਾ। ਖਾਈ 'ਚ ਮੌਜੂਦ ਅਫਗਾਨਾਂ ਨੇ ਤਲਵਾਰਾਂ ਨਾਲ ਹਮਲਾ ਕਰਤਾ, ਜੋ ਉਸ ਸਮੇਂ ਸੁੱਤੇ ਹੋਏ ਸਨ, ਤਿਆਰ ਵੀ ਨਹੀਂ ਸੀ। ਤਾਂ ਖਾਈ 'ਚ ਮੌਜੂਦ ਸਿਪਾਹੀਆਂ ਦੀ ਇਸ ਹਾਲਤ ਨੂੰ ਦੇਖ ਕੇ ਸਿੱਖ ਸਿਪਾਹੀ ਬਿਨਾਂ ਕਿਸੇ ਹੁਕਮ ਦੇ ਹਮਲੇ ਦਾ ਸਮਰਥਨ ਕਰਨ ਲਈ ਅੱਗੇ ਵਧੇ ਤੇ ਪੂਰੀ ਬਾਹਰੀ ਸੁਰੱਖਿਆ ਪੱਟੀ ਤੇ ਕਬਜ਼ਾ ਕਰ ਲਿਆ, ਜਿਹਦੇ 'ਚ ਵੱਡੀ ਗਿਣਤੀ ਵਿੱਚ ਅਫਗਾਨ ਮਾਰੇ ਗਏ। ਤਾਂ ਦੋਸਤੋ, ਇਸ ਅਚਾਨਕ ਸਫਲਤਾ ਤੋਂ ਉਤਸ਼ਾਹਤ ਹੋ ਕੇ ਸਿੱਖ ਸਿਪਾਹੀਆਂ ਨੇ ਕਿਲ੍ਹੇ ਤੇ ਹਮਲਾ ਕਰਤਾ, ਕਿਉਂਕਿ ਕੰਧਾਂ ਪਹਿਲਾਂ ਹੀ ਕਈ ਥਾਵਾਂ ਤੋਂ ਟੁੱਟ ਚੁੱਕੀਆਂ ਸੀ, ਇਸ ਲਈ ਉਹਨਾਂ ਲਈ ਅੰਦਰ ਜਾਣਾ ਸੌਖਾ ਹੋ ਗਿਆ। ਕਿਲ੍ਹੇ ਦੀ ਰਾਖੀ ਕਰਨ ਵਾਲੇ ਸਿਪਾਹੀ ਇਹਦੀ ਉਮੀਦ ਨਹੀਂ ਕਰ ਰਹੇ ਸਨ ਤੇ ਨਾ ਹੀ ਉਹ ਕਿਸੇ ਕਿਸਮ ਦਾ ਵਿਰੋਧ ਦਿਖਾ ਸਕਦੇ ਸੀ, ਇਸ ਲਈ ਕਿਲ੍ਹੇ ਨੂੰ ਅਚਾਨਕ ਜਿੱਤ ਲਿਆ ਗਿਆ। ਨਵਾਬ ਮੁਜ਼ੱਫਰ ਖਾਨ ਆਪਣੇ ਚਾਰ ਪੁੱਤਰਾਂ ਤੇ ਪਰਿਵਾਰਕ ਮੈਂਬਰਾਂ ਸਮੇਤ ਉਸ ਦੇ ਘਰ ਦੇ ਦਰਵਾਜ਼ੇ ਤੇ ਲੜਦਾ ਹੋਇਆ ਇਹ ਜ਼ਖਮੀ ਹੋਏ ਪਰਿਵਾਰਕ ਮੈਂਬਰ ਹੀ ਤੇ ਇਹ ਮਾਰੇ ਗਏ। ਉਹਦੇ ਦੋ ਪੁੱਤਰ ਸ਼ਾਹਨਵਾਜ਼ ਖਾਨ ਅਤੇ ਹੱਕ ਨਵਾਜ਼ ਇਹ ਮੌਕੇ ਤੇ ਹੀ ਮਾਰੇ ਗਏ, ਜਦੋਂ ਕਿ ਇੱਕ ਹੋਰ ਪੁੱਤਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਚੌਥਾ ਪੁੱਤ ਇਹਦਾ ਸਰਫਰਾਜ਼ ਖਾਨ, ਜਿਹਨੂੰ ਨਵਾਬ ਨੇ ਆਪਣੇ ਤੋਂ ਬਾਅਦ ਸਰਕਾਰ ਦੀ ਵਾਗਡੋਰ ਸੌਂਪਣ ਲਈ ਚੁਣਿਆ ਸੀ, ਇਹ ਇੱਕ ਤਹਿਖਾਨੇ ਵਿੱਚੋਂ ਜਿਉਂਦਾ ਫੜਿਆ ਗਿਆ ਸੀ। ਪ੍ਰਿੰਸਪ ਲਿਖਦਾ ਕਿ ਹੁਣ ਕਿਲ੍ਹਾ ਲੁੱਟ ਲਿਆ ਗਿਆ ਸੀ ਤੇ ਹਮਲੇ ਵਿੱਚ ਸ਼ਾਮਲ ਸਿੱਖ ਸੈਨਿਕਾਂ ਨੂੰ ਬਹੁਤ ਜ਼ਿਆਦਾ ਦੌਲਤ ਮਿਲੀ। ਪਰ ਸ਼ੇਰੇ ਪੰਜਾਬ ਨੇ ਤੁਰੰਤ ਹੁਕਮ ਜਾਰੀ ਕਰਤੇ ਕਿ ਪੂਰੀ ਫੌਜ ਲਾਹੌਰ ਵਾਪਸ ਆ ਜਾਵੇ, ਸਿਵਾਏ ਇੱਕ ਟੁਕੜੀ ਦੇ, ਜਿਹਦੀ ਅਗਵਾਈ ਜੋਧ ਸਿੰਘ ਕਲਸੀਆਂ ਨੂੰ ਸੌਂਪ ਦਿੱਤੀ ਗਈ ਸੀ, ਜੋ ਉਹ ਕਿਲ੍ਹੇ ਦੀ ਦੇਖਭਾਲ ਕਰ ਸਕਣ।
ਤਾਂ ਦੋਸਤੋ, ਜਿਵੇਂ ਹੀ ਫੌਜ ਲਾਹੌਰ ਪਹੁੰਚੀ, ਇਹ ਐਲਾਨ ਕੀਤਾ ਗਿਆ ਕਿ ਮੁਲਤਾਨ ਦੀ ਲੁੱਟ ਵਿੱਚ ਮਿਲੀ ਸਾਰੀ ਦੌਲਤ ਸਿੱਖ ਸਲਤਨਤ ਦੀ ਹੈ ਤੇ ਹਰ ਸਿਪਾਹੀ, ਅਧਿਕਾਰੀ ਜਾਂ ਜਗੀਰਦਾਰ ਜਿਸ ਕੋਲ ਕੋਈ ਵੀ ਲੁੱਟਿਆ ਹੋਇਆ ਸਮਾਨ ਸੀ, ਉਸ ਨੂੰ ਇਸ ਨੂੰ ਖਜ਼ਾਨੇ 'ਚ ਜਮ੍ਹਾਂ ਕਰਾਉਣਾ ਚਾਹੀਦਾ। ਅਜਿਹਾ ਨਾ ਕਰਨ ਵਾਲਿਆਂ ਲਈ ਸਖਤ ਸਜ਼ਾ ਦਾ ਐਲਾਨ ਕੀਤਾ ਗਿਆ। ਜ਼ਿਆਦਾਤਰ ਸਮਾਨ ਦਾ ਪਤਾ ਲਾ ਕੇ ਖਜ਼ਾਨੇ 'ਮਾ ਜਮ੍ਹਾਂ ਕਰਵਾ ਦਿੱਤਾ ਗਿਆ। ਹਾਲਾਂਕਿ ਇਹ ਕੰਮ ਪਸੰਦ ਨਹੀਂ ਆਇਆ ਤੇ ਇਹਨੂੰ ਲੁਕਾਉਣ ਦੀਆਂ ਕਈ ਕੋਸ਼ਿਸ਼ਾਂ ਤੋਂ ਬਾਅਦ ਪੂਰਾ ਕੀਤਾ ਗਿਆ। ਜਿਹੜੇ ਲੋਕ ਸਮਾਨ ਲੁਕਾਉਂਦੇ ਹੋਏ ਮਿਲੇ ਸੀ, ਉਹਨਾਂ ਵਿਰੁੱਧ ਸਖਤ ਕਾਰਵਾਈ ਕੀਤੀ ਗਈ ਤੇ ਸਾਥੀਆਂ ਦੀ ਈਰਖਾ ਕਾਰਨ ਇਹਦਾ ਪਤਾ ਵੀ ਲੱਗ ਗਿਆ। ਇਸ ਤੋਂ ਬਾਅਦ ਲਾਹੌਰ ਦੇ ਸਰਕਾਰੀ ਖਜ਼ਾਨੇ ਨੂੰ ਇਸ ਲੁੱਟ ਤੋਂ ਬਹੁਤ ਜ਼ਿਆਦਾ ਦੌਲਤ ਮਿਲੀ। ਤਾਂ ਦੋਸਤੋ, ਮੁਲਤਾਨ ਨੂੰ ਜਿੱਤਣ ਤੋਂ ਬਾਅਦ ਸ਼ੇਰੇ ਪੰਜਾਬ ਨੇ ਆਪਣੇ ਦਰਬਾਰੀਆਂ ਅਤੇ ਦਰਬਾਰ ਵਿੱਚ ਆਉਣ ਵਾਲੇ ਮਹਿਮਾਨਾਂ ਨੂੰ ਸਤਿਕਾਰ ਵਜੋਂ ਮੁਲਤਾਨੀ ਰੇਸ਼ਮੀ ਪਹਿਰਾਵੇ ਭੇਟ ਕੀਤੇ। ਮੁਲਤਾਨ ਨੂੰ ਜਿੱਤਣ ਵਾਲੇ ਦੀਵਾਨ ਚੰਦ ਸਫਰ ਜੰਗ ਬਹਾਦਰ ਦਾ ਖਿਤਾਬ, 25,000 ਰੁਪਏ ਦੀ ਜਾਗੀਰ ਅਤੇ ਇਨਾਮ ਵਜੋਂ 1 ਲੱਖ ਰੁਪਏ ਦੀ ਖਿੱਲਤ ਅਤੇ ਸ਼ਾਹੀ ਪਹਿਰਾਵਾ ਦਿੱਤਾ ਗਿਆ। ਨਵਾਬ ਮੁਜ਼ੱਫਰ ਖਾਨ ਦੇ ਪੁੱਤਰਾਂ ਸਰਫਰਾਜ਼ ਖਾਨ ਤੇ ਜ਼ਖਮੀ ਜ਼ੁਲਫੀਕਾਰ ਖਾਨ ਨੂੰ ਲਾਹੌਰ ਲਿਆਂਦਾ ਗਿਆ, ਜਿੱਥੇ ਸ਼ੇਰੇ ਪੰਜਾਬ ਨੇ ਉਹਨਾਂ ਦੇ ਗੁਜ਼ਾਰੇ ਲਈ ਇੱਕ ਵਜ਼ੀਫਾ ਵਧੀਆ ਤੈਅ ਕੀਤਾ। ਹੁਣ ਅਫਗਾਨ ਪ੍ਰਭਾਵ ਦਾ ਅੰਤ ਹੁੰਦਾ। ਮੁਲਤਾਨ ਨੂੰ ਸਿੰਧ ਨਦੀ ਅਤੇ ਖੈਬਰ ਦਰਰੇ ਦੇ ਵਿਚਕਾਰ ਅਫਗਾਨ ਦਬਦਬੇ ਦਾ ਕੇਂਦਰ ਮੰਨਿਆ ਜਾਂਦਾ ਸੀ। ਮੁਲਤਾਨ ਨੂੰ ਲਾਹੌਰ ਦਰਬਾਰ ਨਾਲ ਜੋੜਨ ਨਾਲ ਪੰਜਾਬ ਅਤੇ ਦੱਖਣੀ ਖੇਤਰਾਂ 'ਚ ਅਫਗਾਨ ਦਬਦਬੇ ਦੇ ਅੰਤ ਦਾ ਸੰਕੇਤ ਮਿਲਿਆ। ਇਸ ਜਿੱਤ ਨੇ ਬਹਾਵਲਪੁਰ, ਡੇਰਾ ਗਾਜ਼ੀ ਖਾਨ, ਡੇਰਾ ਇਸਮਾਈਲ ਖਾਨ ਅਤੇ ਮਨਕੇਰਾ ਦੇ ਸਰਦਾਰਾਂ ਨੂੰ ਆਪਣੇ ਅਧੀਨ ਕਰਨ ਤੇ ਸਿੰਧ ਵੱਲ ਵਧਣ ਵਿੱਚ ਮਦਦ ਕੀਤੀ। ਤਾਂ ਉਸ ਤੋਂ ਬਾਅਦ ਦੋਸਤੋ, ਅੰਤ 'ਚ ਮੁਲਤਾਨ ਦੀ ਘੇਰਾਬੰਦੀ ਦੇ ਅੰਤ ਦੇ ਨਾਲ ਪੰਜਾਬ ਤੇ ਅਫਗਾਨਾਂ ਦਾ ਪ੍ਰਭਾਵ ਪੂਰੀ ਤਰ੍ਹਾਂ ਖਤਮ ਹੋ ਗਿਆ ਸੀ ਤੇ ਸਿੱਖਾਂ ਨੇ ਛੇਤੀ ਉਹ ਪੇਸ਼ਾਵਰ ਤੇ ਵੀ ਕਬਜ਼ਾ ਕਰ ਲਿਆ ਸੀ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਗੱਲਬਾਤ ਸ਼ੇਰੇ ਪੰਜਾਬ ਬਾਰੇ ਤੇ ਜਮਜਮਾ ਤੋਪ ਦੇ ਬਾਰੇ। ਸੋ ਮਿਲਦੇ ਹਾਂ ਦੋਸਤੋ ਅਗਲੀ ਕੋਈ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।